ਵੀ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਚੱਲਿਆ ਜੀ ਮੂਣਕ ਕੱਪੜਾ ਲੀੜਾ ਲੈਣ ਬਾਈ, ਮੱਸਿਆ ਆਉਂਦੀ ਜਾਂਦੀ ਹੈ ਅੱਗੇ। ਮੱਸਿਆ ਦੇ ਰੋਟੀ ਰੂਟੀ ਖਵਾਉਂਦੇ ਨੇ ਬਾਈ ਬਾਬਿਆਂ ਨੂੰ। ਕੱਪੜੇ ਲੀੜੇ ਲੈਣ ਜਾਂਦੇ ਆ ਬਾਈ। ਸੂਟ ਲਿਆਣੀਆਂ, ਬੁੜੀਆਂ ਨਾਲ ਜਾਣਗੀਆਂ ਦੋ, ਇੱਕ ਆਪਣੀ ਮਾਤਾ ਦਾਦੀ ਜਾਊਗੀ। ਜਾਂਦੇ ਆ ਜੀ ਹੁਣ ਅਸੀਂ ਮੂਣਕ। ਬਾਪੂ ਆ ਗਿਆ ਘਰੇ, ਇਹ ਰਹਿਣਗੇ ਦਾਦਾ ਪੁੱਤ ਘਰ ਪਰ। ਅਸੀਂ ਜਾ ਰਹੇ ਹਾਂ ਜੀ ਹੁਣ, ਲਿਆਵਾਂਗੇ ਜਾ ਕੇ ਸੋਨੀ ਬਾਣੀਏ ਦੀ ਹੱਟ ਤੇ ਬੈਠਾਂਗੇ। ਇਹ ਬੈਠਣਗੇ ਉੱਥੇ, ਆਪਾਂ ਚੱਲਾਂਗੇ ਗੁਰੂ ਘਰ, ਲਾ ਆਵਾਂਗੇ 10-20 ਮਿੰਟ ਜਿਹੜੇ ਕੰਮ ਕਰਨ ਕਾਰਵਾਈ ਹੋਇਆ ਬਾਬਾ ਜੀ ਕੋਲੇ ਬੈਠ ਕੇ, ਨਾਲੇ ਦਰਸ਼ਨ ਕਰ ਆਵਾਂਗੇ ਬਾਬਾ ਜੀ ਦੇ, ਜਾ ਆਵਾਂਗੇ ਉੱਥੇ। ਜ਼ਰੂਰੀ ਆ ਬਈ, ਚੱਲ 10-20 ਮਿੰਟ ਲਾ ਆਵੇ, ਇੰਨੇ ਨਾਲ ਹੀ ਫਰਕ ਪੈ ਜਾਂਦਾ। ਜਾਣਾ ਚਾਹੀਦਾ ਬਈ ਸਾਰੇ ਬੰਦਿਆਂ ਨੂੰ। ਹੁਣ ਬਾਬਾ ਜੀ ਕਹਿ ਕੇ ਗਏ ਨੇ ਡਾਲੀ ਵਾਲੇ ਵੀ ਭਾਈ ਅਸੀਂ ਤਿਆਰੀ ਰੱਖਿਓ, ਮੱਸਿਆ ਤੋਂ ਬਾਅਦ ਆਪਾਂ ਬੋਰੀਆਂ ਵੰਡਣ ਲੱਗਾਂਗੇ। ਮਹਾਂ ਜੀ ਠੀਕ ਆ, ਆਪਦੀ ਦਵਾਈ ਦਵੂਈ ਕਰ ਲਓ, ਕਹਿੰਦਾ ਜਿਹੜੀ ਕਰਨੀ ਹੈ, ਵੀ ਫਿਰ ਵਿੱਚ ਨਹੀਂ ਛੁੱਟੀ ਮਾਰਦੇ। ਮਹਾਂ ਜੀ ਕੋਈ ਗੱਲ ਨਹੀਂ, ਕੰਮ ਧੰਦੇ ਨਿਬੇੜ ਲਓ ਆਪਦੇ। ਮਹਾਂ ਜੀ ਕੋਈ ਬਾਤ ਨਹੀਂ ਜੀ, ਨਿਬੇੜ ਦਾਂਗੇ। ਕਾਕੰਡੀ ਆ ਬਾਈ, ਜਿੱਥੇ ਸ਼ਾਮ ਨੂੰ ਜਾਂਦੇ ਤੇ ਸਵੇਰੇ ਲਿਆਇਆ ਕਰਾਂਗੇ। ਉਦੂੰ ਬਾਅਦ ਬਾਬਾ ਜੀ ਨਾਲ ਵਗ ਜਾਇਆ ਕਰਾਂਗੇ, ਫਿਰ ਆਪਦਾ ਬੰਨਣ ਦੇ ਟਾਈਮ ਆ ਜਾਇਆ ਕਰਾਂਗੇ 2-3 ਵਜੇ। ਉਸ ਤੋਂ ਬਾਅਦ ਹੁਣ ਕਰ ਲਿਆ ਕਰਾਂਗੇ। ਜਾਂਦੇ ਆ ਬਾਈ, ਹੁਣ ਤੁਹਾਨੂੰ ਦਿਖਾਉਂਦੇ ਆ, ਚੱਲਦੇ ਆ। ਹਾਂ ਜੀ। ਚਲੋ ਅਸੀਂ ਦੇਖੋ ਭਾਈ, ਜਾ ਰਹੇ ਆ ਬਾਈ ਮੋਟਰਸਾਈਕਲ ਤੇ ਫਟਾਫਟ। ਟ੍ਰੈਫਿਕ ਬਹੁਤ ਹੈ ਜੀ ਉਰੇ। ਜਾ ਰਹੇ ਆ ਹੁਣ। ਗੱਡੀ ਨੂੰ ਐਂ ਫਾਇਦਾ ਬਾਈ ਵੀ ਯਾਰ, ਸਾਡੀ ਗੱਡੀ ਕੋਈ ਸਵਾਰੀ ਖੜੀ ਹੈ। ਆਹ ਟੁਕੜਾ ਨਹੀਂ ਸਮਾਰਿਆ ਹੈਗਾ। ਵੀ ਹੁਣ ਕਿਹੜਾ ਪਾਣੀ ਦੀ ਸੁੱਖ ਭਾਲਦੇ, ਤੁਸੀਂ ਸਮਾਰ ਦੇ। ਹੋਰ ਵੀ ਵੱਢ ਕੇ ਉਦੋਂ ਰੱਖਦਾ, ਨਾ ਸਮਾਰਿਆ ਨਾ ਕਰਿਆ। ਤੁਸੀਂ ਇਹਨੂੰ ਸਮਾਰ ਤਾਂ ਦਿਓ ਭਾਈ। ਇਹ ਬਈ ਹਰਿਆਣਵੀ ਗੀਤ ਜਾ ਰਹੇ ਨੇ ਲੱਗੇ। ਜਾ ਰਹੇ ਆ ਦਬਾ ਦਬ, ਦਬਾ ਦਬ। ਨਾਲੇ ਖੜੇ ਨੇ ਭਾਈ ਦੋ। ਨੇੜੇ ਤੇੜੇ ਬਾਈ। ਜਾ ਰਹੇ ਆ। ਬਾਣੀ ਦੀ ਕੀ ਕਹਿੰਦਾ।
5 ਕਿਲੋਮੀਟਰ ਹੈ। 5 ਕਿਲੋਮੀਟਰ ਫਿਰ ਵੀ ਮੋਟਰਸਾਈਕਲ ਤੇ ਟਾਈਮ ਤਾਂ ਲੱਗਦਾ, ਹੌਲੀ ਟਕਾਈ ਨਾਲ ਜਾਵੇ ਜੀ। ਫੁੱਲ ਭਜਾ ਕੇ ਜਾਵਾਂਗੇ, ਫਿਰ ਤਾਂ ਬਈ ਨਹੀਂ ਪੈ ਜੂਗਾ। ਲੈ ਵੀ ਮਿੱਤਰ ਪਿਆਰਿਓ, ਆ ਗਏ ਸੀ ਆਪਾਂ ਗੁਰੂ ਘਰ ਚ। ਬਾਬਾ ਜੀ ਗਏ ਹੋਏ ਨੇ ਬੋਰੀਆਂ ਵੰਡਣ ਜੀ। ਬਾਬਾ ਜੀ ਦੇ ਦਰਸ਼ਨ ਹੁਣ ਮੱਸਿਆ ਦੇ ਲਵੀ ਹੋਣਗੇ, ਆਪਣੇ ਪਿੰਡਾਂ ਨੂੰ ਆਣਗੇ ਬੋਰੀਆਂ ਵੰਡਣ ਜੀ। ਬਾਬਾ ਜੀ ਮਿਲੇ ਸੀ ਡਾਲੀ।
ਕਰਨਾ ਬਹਿਣਾ ਜੇ ਟਾਈਮ ਲੱਗੇਗਾ ਤਾਂ ਬਹਿ ਜਾ।
ਨਾ ਕੋਈ ਨਹੀਂ ਬਾਬਾ ਜੀ, ਬਸ ਲੈ ਲਏ ਹੁਣ ਜੀ, ਇੰਨਾ ਨਹੀਂ ਲੈਣਾ, ਬਸ ਇੱਕ ਅੱਧਾ ਹੀ ਸੂਟ ਲੈਣਾ ਸੀ। ਆ ਮੱਸਿਆ ਕਰਕੇ ਦੀ ਬਸ ਬਾਬਿਆਂ ਦੇ ਕੱਪੜੇ ਲੈਣੇ ਸੀ। ਹਾਂ ਜੀ। ਹੁਣ ਚੱਲਦੇ ਆ ਬਾਈ। ਚੱਲ ਪਏ ਬਾਈ ਹੁਣ। ਆ ਗਏ ਬਾਈ ਹੁਣ ਬਾਜ਼ਾਰ ਤੇ ਜਾਂਦੇ ਆ ਬਾਈ, ਸੋਨੀ ਦੇ ਸੇਠ ਦੇ ਮਾਤਾ ਹੋਰਾਂ ਨੂੰ ਛੱਡ ਕੇ ਜਿੱਥੇ ਗੁਰੂ ਘਰ 'ਚ ਹੁਣ ਸੇਵਾ ਇੰਨੀ ਹੈ ਨਹੀਂ ਦੀ, ਮਿਸਤਰੀ ਲੱਗ ਰਹੇ ਨੇ, ਉਹ ਬਸ ਆਪਦਾ ਬਾਈ ਪੱਥਰ ਹੀ ਗੋਲ ਕਰ ਰਹੇ ਨੇ ਹਾਲੇ ਤਾਂ। ਬਾਕੀ ਫਿਰ ਬਾਬਾ ਜੀ ਨਾਲ ਜਾ ਰਹੇ ਨੇ ਸੇਵਾਦਾਰ, ਬਾਬਾ ਜੀ ਸੇਵਾ ਲਾਉਂਦੇ ਨੇ ਵੀ ਆਹ ਕੰਮ ਕਰ ਲਓ, ਆਹ ਕੰਮ ਕਰ ਲਓ ਭਾਈ। ਬਾਬਾ ਜੀ ਦੇ ਨਾਲ ਹੀ ਚੱਲਦਾ ਜੀ ਸਿਸਟਮ ਸਾਰਾ। ਹੁਣ ਜਾਵਾਂਗੇ ਬਾਈ, ਪਤਾ ਲੱਗ ਜੂਗਾ ਸੋਨੀ ਸੇਠ ਦੇ। ਬਾਜ਼ਾਰ 'ਚ ਜਾ ਰਹੇ ਆਪਾਂ, ਜਾਏ ਤਾਂ ਪਤਾ ਲੱਗੂਗਾ ਬਾਜ਼ਾਰ 'ਚ ਕੀ ਬਣਦਾ ਹੈ, ਵੀ ਭੀੜ ਹੋਈ ਹੈ ਕਿ ਨਾ ਉਹਦੀ ਦੁਕਾਨ ਤੇ ਸੇਠ ਦੀ ਤੇ ਸੋਨੀ ਦੇ। ਕੱਪੜੇ ਲੈ ਲਏ ਕਿ ਨਾ ਲੈ ਲਏ, ਪਤਾ ਲੱਗ ਜੂਗਾ ਬਾਈ। ਜਾ ਰਹੇ ਆ ਬਾਈ ਹੁਣ ਬਾਜ਼ਾਰ 'ਚ, ਜਾਏ ਤਾਂ ਪਤਾ ਲੱਗਦਾ ਹੁੰਦਾ ਕੀ ਬਣਦਾ ਕੀ ਨਹੀਂ ਬਣਦਾ। ਬਾਈ ਸੋਨੀ ਸੇਠ ਦੀ ਦੁਕਾਨ ਤੇ।
ਹੋਰ ਜੀ?
ਕੀ ਹਾਲ ਹੈ ਵੀਰੇ?
ਵਧੀਆ ਜੀ, ਤੁਸੀਂ ਦੱਸੋ?
ਆ ਚਾਹ ਮੰਗਾ ਕੇ ਦਿੱਤੇ।
ਨਾ, ਚਾਹ ਤਾਂ ਹੁਣ ਪੀ ਆਏ।
ਮੰਗਾ ਕੇ ਬੈਠ ਜਾ। ਬੋਲੋ। ਸੰਜੇ। ਇਹ ਤਿੰਨ ਚਾਰ ਰੰਗ ਨੇ। ਆ ਦੀਪੇ, ਇੱਧਰ ਆ।
ਬਸ ਆ ਗਏ ਜੀ।
ਤਿੰਨ ਰੰਗ ਨੇ, ਚਾਰ। 750 ਰੁਪਏ ਦੀ। ਆ ਇੱਧਰ ਆ। ਲਾ ਪਿਛਲਾ ਪੱਖਾ ਥੋੜੇ ਨੰਬਰ ਤੇ ਲਾ ਦੇ, ਏਸੀ ਚੱਲੀ ਜਾਂਦੀ।
ਹੋਰ ਫਿਰ।
ਗੁਰਦੁਆਰਾ ਸਾਹਿਬ ਜਾ ਕੇ ਆਏ।
ਗੁਰਦੁਆਰੇ ਬਾਬਾ ਜੀ ਬੋਰੀਆਂ ਵੰਡਣ ਜਾ ਰਹੇ ਨੇ ਜੀ।
ਬਹਿ, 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 ਕੋਈ ਜਿੱਥੇ ਮਰਜ਼ੀ ਬਹਿ ਜਾ। ਜਾਂ ਉਰਲੀ ਸਕੂਟਰੀ ਲੈ ਜੀ, ਚਲਾ ਲੈ ਦੇਖ।
ਬੈਟਰੀ ਵਾਲੀ ਹੈ।
ਬੈਟਰੀ ਵਾਲੀ ਹੈ, ਚਾਹ ਫੜ ਲੈ ਜਾ, ਛੇਤੀ ਜਾਈਂ। ਐਂ ਛੱਡ ਦੇ ਜਾ। ਲੈ ਕਰ ਲੈ। ਦਿਖਾਈ ਰਾ ਮਰਜ਼ੀ ਪਿੰਦੀ। ਬਹੁਤ ਵਧੀਆ ਕੱਪੜੇ। ਬਹਿ ਦੀਪੇ ਬਾਈ।
ਬਸ ਬੈਠੇ, ਕੋਈ ਨਹੀਂ।
ਉਹ ਪਾਣੀ ਦਾ ਗਲਾਸ ਭਰੀ ਇੱਕ ਨਾ।
ਨਾ ਨਾ, ਬਸ ਫੁੱਲ ਨੇ ਗੱਡੀਆਂ। ਬਾਬੇ ਨੇ ਉਧਰੋਂ ਲੰਗਰ ਛਕਾਤਾ, ਕਹਿੰਦਾ ਛਕ ਕੇ ਜਾਣਾ।
ਛਕ ਲੈਣ ਕਹਿੰਦੇ ਫਿਰ। ਲੰਗਰ ਨੂੰ ਕੌਣ ਜਵਾਬ ਦਿੰਦਾ, ਕਹਿੰਦੇ ਫਿਰ ਛਕ ਲੈਣ।
ਨਾ, ਮੋੜਦੇ ਨਹੀਂ ਫਿਰ, ਮਹਾਂ ਜੀ ਕੋਈ ਗੱਲ ਨਹੀਂ।
ਕੱਲ੍ਹ ਗਊਸ਼ਾਲਾ ਚ ਵਗ ਗਏ ਤੇ ਇੱਕ ਬੰਦਾ, ਬਾਬੇ ਨੇ ਕਹਿਤਾ, ਉਹ ਤੇਰੇ ਵਾਲੀ ਗੱਲ ਹੈ ਬਾਬੇ ਵਾਲੀ, ਕਹਿੰਦਾ ਵੀ ਬਿਸਕੁਟ ਨਾਲ ਚਾਹ ਪੀ ਕੇ ਜਾਣੀ, ਉੱਥੇ ਵਗ ਗਏ ਇਹ।
ਅੱਛਾ। ਉਹ ਤਾਂ ਐ ਨਹੀਂ ਪਤਾ, ਕਈ ਵਾਰੀ ਲੰਗਰ ਛਕਿਆ ਹੋਵੇ, ਉਹਦੀ ਮੌਕੇ ਤੇ ਕਹਿ ਦੇਣਾ ਵੀ ਛਕ ਕੇ ਜਾਣਾ ਹੈ, ਜਾਣਾ ਹੀ ਪਊਗਾ ਫਿਰ ਛਕ ਕੇ।
ਕੱਲ੍ਹ ਪਰਸੋਂ ਤੇਰੀ ਫੋਟੋ ਆ ਰਹੀ ਸੀ, ਮੈਂ ਕਿਹਾ ਘੱਗਰ ਵਾਲੇ ਪੁਲ ਤੇ ਬੈਠੇ ਸੀ ਤੂੰ ਵੀ ਨਾਲ। ਜਾਂ ਜਾਪ ਜਾ ਕਰ ਰਹੀ ਸੀ ਬਾਬੇ ਦਾ ਸਤਨਾਮ।
ਹੋਣੀ ਬਈ।
ਮੈਨੂੰ ਤੇਰੀ ਫੋਟੋ ਲੱਗੀ, ਅੱਜੇ ਦੇਖੀ ਸੀ ਮੈਂ ਤਾਂ।
ਜਾ ਤਾਂ ਰਹੇ ਤੇ ਬਾਬੇ ਨਾਲ।
ਹਾਂ, ਵੀਡੀਓ ਪਾਰ ਕੇ ਦਿੰਦਾ। ਪਾਣੀ ਪਿਲਾ, ਹੋਰ ਦੇਖ। ਕੱਟ ਕਰ ਦੇ ਮਾੜੇ। ਦੋ ਕੁ ਨੰਬਰ ਘਟਾਏ ਦੇ, ਏਸੀ ਦੀ ਕੂਲਿੰਗ ਜੁੜ ਗਈ। ਪਿਛਲੇ ਪਿਛਲੇ ਘਟਾ ਅਗਲਾ ਦੇ ਦਿੰਦੇ।
ਹੁਣ ਵੀ ਬਾਬਾ ਫਿਰ ਤਾਂ ਹੀ ਕਹਿੰਦਾ ਵੀ ਆਪਦੇ ਕੰਮ ਨਿਬੇੜੋ, ਫਿਰ ਚੱਲਾਂਗੇ ਆਪਣੇ ਪਿੰਡਾਂ ਨੂੰ ਕਹਿੰਦੀ।
ਬਸ, ਬਸ, ਕੋਈ ਨਹੀਂ, ਪਾਣੀ, ਪਾਣੀ।
ਆ ਫੜਾਈ ਮੰਮੀ ਗਲਾਸ। ਆ ਦੀਗਾ, ਆ ਗਲਾਸ। ਰਿਮੋਟ ਦਾ ਬਚਾ ਬਟਨ ਦੱਬ ਦੇ। ਬ੍ਰੇਕ ਦੱਬ ਕੇ ਰੇਸ ਦੇ ਦੇ। ਦੋ ਵਾਰੀ ਦੱਬ ਦੇ।
ਬੈਟਰੀ ਵਾਲੀ ਹੈ।
ਬੈਟਰੀ ਵਾਲੀ ਹੈ। ਉਹ ਮੋਟਰਸਾਈਕਲ ਹੈ ਜਾ।
ਹਾਂ ਜੀ।
ਬੁਲਟ ਚਲਾਉਣਾ ਸੌਖਾ ਹੈ, ਇਹਦੇ ਨਾਲ ਨਹੀਂ ਔਖੀ ਹੈ।
ਚੱਲਦੀ ਨਹੀਂ ਛੇਤੀ।
ਜਿਹਨੂੰ ਚਲਾਣੀ ਆ ਜਾਂਦੀ।
ਨਾ, ਇਹ ਤਾਂ ਤੂੰ ਨਹੀਂ ਚਲਾਉਂਦਾ ਕਿਸੇ ਦਾ।
ਨਾ, ਆਪਕਾ ਵੀ ਨਹੀਂ ਚਲਾਉਂਦੇ, ਉਹ ਕਹਿੰਦੇ ਜੀ ਦੋ ਬਾਈ ਬੱਚੇ।
ਮੈਂ ਤਾਂ 2 ਮਿੰਟ।
ਮੈਨੂੰ ਸਾਧਨ ਸੁਧਰ ਗਿਆ ਰਿੱਕੀ ਨੂੰ
ਰਿੱਕੀ ਤੋਂ ਜਹਾਜ਼ ਨਹੀਂ ਛੱਡਦਾ, ਕੰਪੈਨ ਨਹੀਂ ਛੱਡਦਾ ਤੂੰ। ਮੈਂ ਉਸਨੇ ਕੋਈ ਸਾਧਨ ਨਹੀਂ ਛੱਡਣਾ। ਜਿਹਦੇ ਕੰਪੈਨ ਦੇ ਬਗੈਰ ਕੰਪੈਨ ਚਲਾ ਲੈਂਦੇ। ਮੇਰਾ ਭਾਈ ਛੋਟਾ, ਮੈਂ ਵੀ ਨਹੀਂ ਲਾਂਦਾ, ਉਹ ਵਗ ਬੁੱਕ ਜਾਂਦਾ ਹੈ। ਉਹ ਕੁਛ ਦਿਲ ਦਾ ਵੀ ਹੋ ਜਾਂਦਾ ਹੈ।
ਦਿਲ ਦਾ ਫਰਕ ਬਹੁਤ ਪੈਂਦਾ।
ਕਹੇਗਾ, ਯਾਰ ਕਿਸਕੇ ਆ ਯਾਰ, ਗੁੱਡ ਯਾਰ, ਤਾਂ ਉਸ ਹੱਥ ਗੁੱਦੇ। ਮੈਂ ਉਸ ਨੂੰ ਕਹਿੰਦਾ, ਮੈਂ ਸ਼ਹਿਰ ਲੜੇ ਬੋਲੇ ਨਾ ਕਰ ਕਿਸੇ ਨਾਲ। ਜੇ ਕੋਈ ਮਾੜਾ ਮੋਟਾ ਇਸ ਨੂੰ ਚੂ ਮੂੰ ਕਰਦੇ ਆ, ਉਹਦੀ ਮਾਰਦੇ ਗਰਦਨ ਤੇ ਥੱਪੜਾ, ਮਾਰ ਸਾਲੇ ਤੂੰ ਗੁੱਡੇ ਹੋਰ ਨਾਲ ਦਾ ਨਾ ਬਣਿਆ ਕਰ। ਮੈਂ ਤੈਨੂੰ ਕਹਿ ਦੇਣਾ, ਇਹਦਾ ਭਾਈ ਆ ਗੁੱਡੇ ਜਿਹੜਾ ਪਾਪਾ ਗੱਲਾਂ ਛੇੜਦੇ ਗੱਲ, ਜਿਹੜੀ ਆਪਾਂ ਨਾਲ ਗੱਲਾਂ ਛੇੜ ਰਹੀਆਂ ਗੱਲ ਰਿੱਕੀ ਦੀ ਵੀ ਉਹਨਾਂ ਚੇਲਾ ਹੈ।
ਅੱਛਾ ਜੀ, ਠੀਕ ਹੈ।
ਉਸ ਤਰ੍ਹਾਂ ਹੋ ਜਾ ਬੰਦਾ, ਜਿਸ ਤਰ੍ਹਾਂ ਰਹਿਣ ਲੱਗ ਜਾ ਦੀਪੇ। ਹੁਣ ਤੂੰ ਬਾਬੇ ਨਾਲ ਰਹਿਣਾ ਕਿ ਬਾਬੇ ਨਾਲ ਕੰਮ ਕਰਨ ਲੱਗ ਜਾਏਗਾ।
ਹਾਂ, ਜੇ ਦੂਜੇ ਲੋਟ ਵਗ
ਨਸ਼ੇੜੀ ਨਾਲ ਰਹਿਣਾ, ਨਸ਼ੇੜੀ ਵਾਲਾ ਕੰਮ ਕਰਨ ਲੱਗ ਜਾਏਗਾ।
ਹਾਂ ਜੀ।
ਕਬੀਲਦਾਰ ਬੰਦੇ ਨਾਲ ਕਬੀਲਦਾਰੀ ਉਸ ਤਰ੍ਹਾਂ।
ਆਪਣਾ ਤਾਂ ਪਤਾ ਹੈ, 10 ਬੰਦੇ ਆ ਗਏ, ਬਿਜ਼ਨਸ ਦੀ ਗੱਲ ਕਰਾਂਗੇ, ਤੇਰਾ ਧੰਦਾ ਹੈ, ਜੇ ਖੇਤੀ ਵਾਲੇ ਆ ਗਏ, ਖੇਤੀ ਵਾਲੇ।
ਜੀ ਸੁੱਤੀ ਲਾ ਦੇ ਵਧੀਆ। ਜੀ, ਬਹੁਤ ਵਧੀਆ ਚੁੰਨੀ ਹੈ।
ਹਾਂ, ਉਹ ਚੁੰਨੀ ਲਾ ਦੇ।
ਨਾਲ ਵੱਡੇ ਬਣੇ ਵੀ ਹੈ। ਮੈਂ ਦੀਪੂ ਰਹਿਣਾ।
ਕੋਈ ਨਹੀਂ, ਤੁਸੀਂ ਉਹ ਕਰੋ।
ਬਸ ਕੋਈ ਨਾ, ਕੋਈ ਨਾ, ਕੋਈ ਨਾ। ਬਹਿ ਜਾ, ਬਹਿ ਜਾ। ਬੈਂਚ ਮੰਗਾਵਾਂ?
ਨਾ, ਨਾ ਜੀ, ਨਾ, ਨਾ।
ਬਹਿ ਕੇ ਆਏ ਬਾਬੇ ਦੇ।
ਹੋਰ ਉੱਥੇ ਬੈਠ ਕੇ ਆਏ ਸੀ।
ਆਪਣਾ ਰੰਗ ਲੱਗੇ ਰਹਿਣਗੇ।
ਹਾਂ, ਨਾ ਵਧੀਆ।
ਨਾਲੇ ਕਿਸੇ ਚੰਗੀ ਨਹੀਂ ਮਾੜੀ ਨਹੀਂ ਯਾਰ ਉੱਥੇ। ਜੇ ਕਰਾਂਗੇ 2 ਰੁਪਏ ਦਾ ਕੰਮ ਚੰਗਾ ਕਰਾਂਗੇ, ਨਹੀਂ ਕਰਦੇ ਨਹੀਂ। ਕਰਾਉਣੀ ਨਹੀਂ ਰੰਗ ਜੀ। ਮੈਂ ਠੀਕ ਹੈ ਨਾ ਤੁਸੀਂ ਜੀ। ਬਹੁਤ ਸੋਹਣਾ ਡਾਈ ਹੁੰਦਾ ਕੱਪੜਾ, ਡਾਈ ਵੀ ਬਹੁਤ ਸੋਹਣਾ ਹੁੰਦਾ ਜੀ। ਗੱਲ ਤਾਂ ਹੀ ਕਰਕੇ ਸਾਈਜ਼ ਦੇਖੋ, ਸਾਈਜ਼ ਨਹੀਂ ਹੁੰਦਾ। ਨਾ, ਨਾ, ਜਮੀ ਨਹੀਂ ਹੁੰਦੀ ਕਿਸੇ ਬਿਲਕੁਲ ਵੀ। ਲੈ ਪਿੰਦੀ, ਵਿੱਕੀ ਨੂੰ ਫੜਾਈ, ਸੂਟ ਉਰੇ ਰੱਖਣਾ, ਕਹਿੰਦੇ ਲੀਰ ਬਣੀ ਵੀ ਹੈ। ਆ ਮਹਿੰਦੀ ਜੀ ਕਹਿੰਦੇ ਮੱਥੇ ਨਾਲ ਦੀ ਲੀਰ ਬਣਦੀ, ਕਦੇ ਆ ਕਰਦੇ ਸੁੱਕੀ ਮਹਿੰਦੀ ਜੀ। ਹਾਂ, ਸੂਟ ਤਾਂ ਉਰੇ ਲਈ। ਹੋਰ ਜੀ।
ਹੋਰ ਦੇ ਸੂਟ ਲੈ ਗਏ ਹੋਣੇ।
ਹਾਂ ਜੀ, ਹਾਂ। ਉਹ ਫੈਂਡੀ ਦਾ ਕਿਹੜਾ?
ਕਿਹੜਾ? ਹਾਂ।
ਹਾਂ।
ਉਹ ਦਿਖਾ ਦਿਓ।
ਰੰਗ ਕਿਹੜਾ?
ਉਹ ਹੀ ਰੰਗ।
ਮਜੈਂਟਾ ਜਿਹਾ ਲੈ ਕੇ।
ਕਿੰਨੇ, 4 ਮੀਟਰ ਵੀ ਦੇ
ਨਾ, ਨਾ। 5 ਮੀਟਰ।
ਕੁੜੀ ਮੰਗਦੀ।
ਦੇ ਦੇ। ਉਹਨਾਂ ਦੀ ਕੁੜੀ? ਦੋਨੇ ਕੁੜੀਆਂ ਨੇ। ਅੱਛਾ, ਅੱਛਾ, ਸਤਿਗੁਰੂ ਦੇ ਦੋ ਭਾਈ ਨੇ?
ਨਾ, ਰਾਤ ਰਹਿਣੇ ਵਾਲੇ।
ਅੱਛਾ, ਰਾਤ ਰਹਿਣੇ, ਹਾਂ।
एक मिनट बस, एक मिनट।
ਕੱਲ ਵੀ ਰਿਸ਼ਤੇਦਾਰ ਆ ਗਏ।
बस, एक मिनट। ਤੁਹਾਡਾ ਕੀ ਵਿਸ਼ਾ?
ਲਾਈਟ ਲਾ ਲਓ।
ਅੱਛਾ, ਕਿਹੜਾ? ਇਹ ਤਾਂ ਬਰਬਰੀ ਸਾਫ ਸੂਟ। ਹੋਰ?
ਦੋ ਸੂਟ ਲੈਣੇ ਨੇ ਬਰਬਰੀ।
ਹੋਰ? ਅੱਛਾ, ਠੀਕ ਹੈ। ਹੋਰ ਵੀ ਨਵੀਂ ਆਈਟਮ ਹੈ ਕਿ ਬਰਬਰੀ ਦੇਖਣੀ ਹੈ? ਅੱਛਾ, ਕੁੜੀ ਵਾਸਤੇ ਨਹੀਂ, ਘਰ ਵਾਸਤੇ? ਇਹਦਾ ਫੈਮਿਲੀ ਦਾ ਚਿੱਟੇ ਰੰਗ ਦਾ ਕਰ ਦਿੱਤੇ।
ਹਾਂ, ਚਿੱਟੇ।
ਹਾਂ, ਫੈਂਡੀ। ਫੈਂਡੀ ਦਾ ਇਹ ਤਾਂ ਮਜੈਂਟਾ ਕੱਢ ਜਿਹੜਾ ਸਰ ਹਰਪ੍ਰੀਤ ਨੂੰ ਦਿੱਤਾ ਹੈ। ਇਹ ਬਾਕੀ ਰੰਗ ਹੋ ਗਿਆ। ਮਜੈਂਟਾ ਜਿਹੜਾ ਕੱਲ੍ਹ ਪਰਸੋਂ ਦਿੱਤਾ ਸੀ।
ਮਰਜੈਂਟਾ ਕਲਰ ਦੇ ਦੇ ਭਾਈ।
ਹਾਂ। ਬਲੈਕ।
ਲਾਇਆ ਤਾਂ ਹੋਇਆ ਸੀ ਮੈਂ। ਕੱਟ ਦੋ ਇਹਨੂੰ ਮਾੜਾ ਜਿਹਾ।
ਨਾ, ਨਾ, ਫੈਂਡੀ, ਫੈਂਡੀ, ਫੈਂਡੀ।
ਅੱਛਾ ਜੀ।
ਬਸ ਇਹਨੂੰ ਕੱਟ ਦੋ ਯਾਰ।
ਯਾਰ, ਪੰਜ ਤਰ੍ਹਾਂ ਦਾ ਮਗਰ ਪਿਆ। 500 ਰੁਪਏ। ਇੱਕ ਆਊਗੀ ਲੀਲਨ, ਇੱਕ ਆਊਗੀ ਖਾਦੀ, ਇੱਕ ਆਊਗੀ ਕਰਾਸ਼।
ਦੇਖ ਲਓ।
ਮੋਟਾ ਪਸ਼ਮੀਨਾ।
ਮਰਜੈਂਟਾ ਚ ਦਿਖਾ ਬਈ।
ਕਾਲਾ ਤਾਂ ਸਾਰਾ ਹੀ ਮਿਲ ਜੂ।
ਜਿਹੜਾ ਮਰਜੈਂਟਾ ਕਲਰ।
ਜੀ, ਰੇਸ਼ਮੀ ਦਾ।
ਹੈਂ? ਸੁਖਜਿੰਦਰ ਵਾਲਾ ਇਹਦੀਆਂ ਲਾ ਲਾ ਤੂੰ, ਕੱਢ ਕੇ ਲਾ ਲਓ।
ਬਹੁਤ ਸੋਹਣਾ ਕੱਪੜਾ ਹੈ। ਇਹਨੂੰ ਨੀਡਲ ਵਰਕ ਕਰਦੇ ਹੁਣ ਚੀਜ਼ ਨਾਲ। ਹਾਂ, ਕਢਾਈ ਵਰਕ ਚੀਜ਼ ਨਾਲ।
ਹੈ ਨਹੀਂ। ਮਰਜੈਂਟਾ ਹੈ।
ਜਿਹੜਾ ਮਰਜ਼ੀ ਪੀਸ ਕਰਾਓ, ਸਾਰਾ ਹੈਂਡ ਵਰਕ ਕਰਾਓ, ਮਸ਼ੀਨ ਕਰਾਓ, ਨੀਡਲ ਵਰਕ ਕਰਾਓ। ਕੱਢ ਲੈ, ਉਰੇ ਕੱਢ ਲੈ।
ਲੱਗ ਰਿਹਾ ਦੇਖਣ ਜਰਾ।
ਕਰੋ।
ਇਧਰ ਆ ਬਈ, ਸੇਠ ਨੂੰ ਤੇ ਜਾਣ।
ਆ ਗਿਆ ਫਿਰ ਵੀਰੇ ਆਹ ਕੱਪੜਾ।
ਆਈ ਗਈ।
ਹਾਂ, ਫੈਂਡੀ।
ਨੌਂ ਹੀ ਬਦਲਣਾ ਉਹਨਾਂ ਨੇ, ਰੀਲ ਬਦਲ ਦਿੰਦੇ ਨੇ।
ਇਹੋ ਜਿਹੇ ਬਣਾ ਦੇ, ਕੀ ਕਰੇ ਯਾਰ ਬੰਦਾ। ਨਹੀਂ, ਉਹ ਕੋਮਲ ਖੜੀ ਨਹੀਂ, ਚਾਹ ਪਾ ਨਹੀਂ, ਚਾਹ ਤੇ ਫਿਰ ਬਾਹਰ ਸਾਰਾ ਮੇਰਾ।
ਬੰਦਿਆਂ ਦੇ ਕੱਪੜਿਆਂ ਦਾ ਕੋਈ ਸਾਈਜ਼ ਨਹੀਂ ਬਦਲਦਾ ਹੈਗਾ, ਬੁੜੀਆਂ ਵਾਲਿਆਂ ਦੇ ਨਾਲੇ ਤੁਹਾਨੂੰ ਦਿੱਕਤ ਹੈ।
ਕਈ ਵਾਰੀ ਰੀਠਾ ਆ ਜਾਂਦੇ ਨੇ ਪਿੰਡ ਵਾਲਾ, ਕਹਿੰਦਾ ਯਾਰ ਬੰਦੇ ਤਾਂ ਉਰੀ ਦੇ ਦੇਣ 10-20 ਥਾਨਾਂ ਤੋਂ ਰੋਜ਼ ਉਰੀ।
ਹਾਂ, ਸੱਚੀ ਗੱਲ, ਇੱਥੇ ਦੇ ਦੇਂਗੇ।
ਉਰੀ ਲੱਗੀ ਰਹਿੰਦੇ ਰੋਜ਼, ਚਾਹ ਪਾ ਲੰਗਰ ਤੇ।
ਹਾਂ।
अरे एक नहीं या दूसरे में तो पक्की सिलेक्ट कर देगा।
ਹਾਂ।
ਨਹੀਂ, ਮਜੈਂਟਾ ਜਿਹਾ ਕਹਿੰਦੇ ਕੁੜਤਾ ਮਤਲਬ ਮਿਲ ਜੂਗਾ ਤੇ ਉਹੀ ਸੇਮ ਆ ਰਿਹਾ ਕੁੜਤਾ, ਮੈਂ ਵੀ ਦਊਂਗਾ ਤੁਹਾਨੂੰ।
ਪੈਂਟ ਸ਼ਰਟ ਲੈਣ ਵਗ ਜੂਗਾ ਬੰਦਾ ਤਾਂ।
10 ਦੁਕਾਨਾਂ 'ਚ ਮਿਲ ਜਾਂਦਾ ਕੰਮ।
ਇੱਕ ਦੁਕਾਨ ਤੇ ਨਹੀਂ, ਜੇ ਦੂਜੀ ਤੇ ਆਜੂ ਫਿੱਟ, ਬਸ ਜ਼ਿਆਦਾ ਇਹਦਾ ਲੋੜ ਹੀ ਨਹੀਂ ਪੈਂਦੀ।
ਅਜੇ ਤਾਂ ਟਾਈਮ ਹੀ ਨਹੀਂ ਕਦੇ ਫੋਨ ਦਾ।
ਜੀਰੇ ਵਾਲੇ ਤੇ ਲਾਣਾ।
ਲੈਣੇ ਬੇਬੇ ਕਿ ਘੱਟ ਵਾਧਾ ਲੈਣੇ ਨੇ?
ਉਹ ਦਿੜਬੇ ਜਾ
ਹਾਂ, 500 ਦਾ ਬਹੁਤ
ਇਹ ਚ ਮਹਿੰਗੇ ਕਲਰ ਵੀ ਹੈ।
ਹਾਂ, ਰੰਗ ਤਾਂ ਹੈਗੇ ਨੇ, ਰੰਗ ਨਹੀਂ ਪਤਾ ਕਿਹੜੇ, ਉਹ ਸਾਰੇ ਆ ਗਏ ਜਿਹੜੇ ਤੁਹਾਨੂੰ ਦੱਸਿਆ ਹੀ। ਉਹਦਾ ਪੀਸਾਂ ਦੇ ਪਰ ਮੰਗਾਏ ਨੇ, ਕਦੇ ਕੱਟਿਆ ਫਟਿਆ। ਇਹ ਕਢਾਈ ਬਹੁਤ ਵਧੀਆ ਹੁੰਦੀ ਹੈ।
ਵੀ ਕੱਪੜਾ।
ਇਹ ਮਸੀਂ ਮਿਲਿਆ ਮੈਨੂੰ ਤਾਂ, ਕਿਸੇ ਦੇ ਕੱਪੜੇ ਨਹੀਂ ਮਿਲਦੇ।
ਇਹ ਤਾਂ ਲਾਉਣ ਲੂਣ ਨਹੀਂ ਲੱਗਦੀ।
ਲਾਉਣ ਤਾਂ ਲੱਗੂ।
ਹਾਂ, ਲਾਉਣ ਤਾਂ।
ਲਾਉਣ ਤਾਂ
ਲਾਉਣ ਤਾਂ
ਲਾਉਣ ਤਾਂ ਬੰਦਾ ਨਹੀਂ ਕੋਈ।
ਫਿਰ ਇਹ ਉਹ ਡਿੱਗੀ ਜੀ ਜਗ੍ਹਾ ਫਿਰ ਉਹਨੇ ਖੜਮਾ ਜਿਹਾ ਹੋ ਜਾਂਦਾ।
ਸਾਰੀ ਕਢਾਈ ਇਸ ਕੱਪੜੇ ਦੇ ਆਉਂਦੀ ਹੈ। ਬਸ।
ਨਾ ਬੇਟਾ, ਤੈਨੂੰ ਕੀ ਕਰਾਇਆ?
ਥੱਲੇ ਬਿਠਾ ਦੋ ਨਾ, ਥੱਲੇ ਬਿਠਾ ਦੇ।
ਭਾਈ, ਇਹ ਸੂਟ ਫੈਂਕ ਵੀ ਸਾਰੇ।
ਕੋਈ ਨਾ, ਸੂਟ ਗੇਰੀ ਜਾਂਦੇ, ਕੋਈ ਨਾ, ਸੂਟਾਂ ਹੀ ਕੋਈ ਨਾ।
ਜਾ ਰਿਹਾ ਹੋਗਾ, ਕੋਲ ਘਰੇ ਖੜਦਾ।
ਕੀ ਹੋ ਗਿਆ ਹੁਣ?
ਪ੍ਰਗਟ ਕਿਹੜਾ ਘਰੇ ਖੜਦਾ, ਮੈਂ ਉਹ ਕਿੱਥੇ ਜਾ ਰਿਹਾ ਹੋਊਗਾ। ਉਹ ਫੋਨ ਨਹੀਂ ਚੱਕਦੀ।
ਰਾਤ ਨੂੰ ਬੰਦਾ ਮਰ ਗਿਆ ਇੱਕ।
ਅੱਛਾ।
ਹਾਂ, ਰਾਤ ਨੇ ਲਾ ਲੈਣਾ ਸੀ। ਉਹ ਸਾਲਾ ਕੁਛ ਖਾ ਕੇ ਮਰ ਗਿਆ। ਨਾ ਨਾ, ਉਹਨੂੰ ਤਾਂ ਪਤਾ ਹੈ, ਉਹਦਾ ਬਾਣੀ ਦਾ ਮੁੰਡਾ ਸੀ। ਲੋਕਾਂ ਦਾ ਕੀ ਬਣੂ, ਅਸਰ ਹੀ ਪਏ ਲੋਕਾਂ ਦੇ।
ਹਾਂ, ਬਾਹਰ ਹੀ ਕਰਿਆ ਪਿਆ।
ਤੇ ਉਹੀ ਨਸ਼ਾ ਪੱਤਾ, ਸਿਰ 'ਚ ਕਰਜ਼ਾ ਚੜ੍ਹ ਜਾਂਦਾ, ਹੋਰ ਕੀ ਕਰੇ? ਆਪਣੇ ਵਰਗੇ ਥੋੜੀ ਨੇ। ਮੈਂ ਤਾਂ ਮਿਲਿਆ 2 ਸਾਲ, ਤੇਰੇ ਵਰਗਾ ਮੇਰਾ ਕੁੱਤਾ ਬਣਾ ਸੀ, ਆਪੇ ਮੇਰੇ ਵਰਗੇ ਚੱਪਲਾਂ ਨੂੰ 2 ਸਾਲ।
ਹਾਂ।
ਇਹ ਤਾਂ ਲੋਕ ਆਪਣੇ ਪੈਸੇ ਐਸ਼ ਕਰਦੇ ਨੇ, ਉਹੀ ਨੂੰ ਮਰਦੇ ਨੇ ਸਾਲੇ।
ਸੱਚੀ ਗੱਲ ਹੈ, ਉਹੀ ਮਰਦੇ ਨੇ।
ਬਸ ਦੀਪੇ, ਮੈਂ ਤੇਰੇ ਨਾਲ ਸਾਰਾ ਕੁਝ ਮਿਲਿਆ ਤਾਂ ਵੀ ਕਹਦੇ ਯਾਰ, ਜੇ 1000 ਦੀ ਤਾਂ 900 ਨਾਲ ਸਰ ਜੇ। ਕਿੰਨੇ ਤੇਰੇ ਦੋ ਕਹਿੰਦੇ ਪੰਜ ਕੇ।
ਦੇ ਦੇ ਦੇ, ਕੋਈ ਨੀ, ਦੇ ਦੇ, ਦੇ ਦੇ, ਮੈਂ ਤਾਂ ਨਾ, ਕੋਈ ਨਹੀਂ, ਫੜਾ ਦੇ, ਫੜਾ ਦੇ।
ਸਾਰਾ ਵਾਸਤੇ ਹੈਗੇ ਆ, ਸਾਰਾ ਵਾਸਤੇ। ਮੰਗਾਈਆਂ ਮੈਂ ਸਾਰਾ ਵਾਸਤੇ।
ਐਸ਼ ਜ਼ਿਆਦੇ ਹੋ ਗਈ, ਨਸ਼ੇ ਪੱਤੇ ਹੋ ਗਏ, ਐਸ਼ ਹੋ ਗਈ। ਕੰਮ ਤਾਂ ਕੋਈ ਵੀ ਨਹੀਂ ਕਰਦਾ ਬਾਈ, ਨਾ ਜ਼ਿਮੀਂਦਾਰਾਂ ਦੇ।
ਖਾਲਸਾ ਹੈ, 5, 7, 10 ਸਾਲਾਂ ਨੂੰ ਜਿਹੜੇ ਜਿਹੜੇ ਬੰਦੇ ਮਿਹਨਤ, ਕੋਈ ਆਪਣੇ ਕੱਪੜੇ में, ਖੇਤੀ में, ਡੰਗਰਾਂ में, ਕੋਈ ਵੀ ਕਰੇ ਮਿਹਨਤ, ਮਿਹਨਤ ਵਾਲੇ ਬੰਦੇ ਰਹਿ ਗਏ।
ਹਾਂ, ਸਹੀ ਗੱਲ ਹੈ।
ਭੀੜ ਸਾਰੀ ਖਤਮ ਹੋ ਜਾਏਗੀ ਜਿਹੜੇ
ਆ ਕੋਈ ਚੀਰੀ ਪਾਈ ਨਹੀਂ ਦੇਖੋ ਜਾਂਦਾ ਭਾਈ।
ਖਤਮ ਹੋ ਜਾਏਗੀ, ਕੰਮ ਵਾਲੇ।
ਚਾਹ ਪੀਓ ਆਂਟੀ, ਪੀ ਲਓ। ਬੁੱਢੀ ਪੀਓ ਚਾਹ ਭਾਈ, ਬੁੱਢੀ ਚਾਹ ਭਾਈ।
ਹੋਰ ਕਹਿਣੇ ਦੇਖ।
ਬੁਰਾ ਹਾਲ ਹੋ ਰਿਹਾ ਬਾਈ, ਦਿਹਾੜੀ ਵਾਲਾ ਨਹੀਂ ਮਿਲਦਾ, ਕੋਈ ਹੋਰ ਨਹੀਂ ਮਿਲਦਾ, ਸਾਰੇ ਕਿਤੇ ਇਹੀ ਹਾਲ ਹੋ ਰਿਹਾ।
ਤੂੰ ਲੈ ਜਾ, ਤੂੰ ਕੰਮ ਨਹੀਂ ਕਰਦਾ, ਤੂੰ ਕੋਲ ਖੇਤ ਛੱਡਿਆ, ਮੇਰੀ ਗਰੰਟੀ ਹੈ ਜੀ, ਤੇਰੇ ਇੱਕ ਗ੍ਰੇਡ ਦੀ ਤੂੰ ਬੋਰੀ ਪਾ ਦੇ।
ਡੱਕਾ ਵੀ ਨਹੀਂ ਤੋੜਦਾ ਅਗਲਾ।
ਜੇ ਤਾਂ ਤੂੰ ਹੈਗਾ, ਮੈਂ ਤਾਂ ਤੇਰਾ ਕਰ ਦੇਗਾ।
ਤਾਂ ਨਾਲ ਕਰ ਦੂਗਾ, ਨਹੀਂ ਕਰਦਾ ਨਹੀਂ ਹੈਗਾ।
ਸ਼ਾਮ ਨੂੰ ਨਹੀਂ 2 ਘੰਟੇ ਤੇਰੇ ਮਗਰ ਰਹੇਗਾ।
ਵੀ ਪਊਆ ਲਵਾ ਦੇ।
ਲੈ।
ਚੱਲ।
ਹਾਂ, ਹੁਣ ਸਹੀ ਗੱਲ ਹੈ ਬਾਈ।
ਮੈਂ ਦੀਪੇ, ਉਰੇ ਆ ਜਾ।
ਪਰਾਂ ਨੂੰ ਮਾੜਾ।
ਉੱਥੇ ਬਹਿ ਜਾ, ਉੱਥੇ ਬਹਿ ਜਾ। ਬਹਿ ਜਾ, ਉੱਥੇ ਇੱਕ ਨਹੀਂ ਮਗਰ।
ਬਹਿ ਜੂ, ਬਹਿ ਜੂ, ਬਸ ਨੀਵੀਂ, ਨੀਵੀਂ।
ਆ ਜਾ, ਇੱਧਰ ਆ ਜਾ।
ਕਾਹੇ ਤੋਂ ਕਹਿੰਦੇ ਹੁਣ ਤੋਂ ਬਸ ਸਹੀ ਗੱਲ ਹੈ ਭਾਈ।
ਮੈਂ ਕੋਈ ਟਾਈਮ ਇਸ ਟਾਈਮ ਮਾੜਾ ਅੱਗੇ ਦੇਖਦੇ ਰਹੋ।
ਹੱਥ ਚੋਂ ਖੋਹ ਕੇ।
ਹੈ ਜੀ?
ਹੱਥ ਚੋਂ ਖੋਹ ਕੇ ਖਾ ਲਿਆ ਕਰਨਗੇ।
ਆ ਦੋਸਤ ਮੈਂ ਕੀ ਹੁਣ 5 ਮਿੰਟ ਪਹਿਲਾਂ ਮੇਰੇ ਸਾਲੇ ਨੇ ਸਕੂਟਰੀ ਦੇ ਵਿੱਚ ਮਾਰਿਆ ਬੋਰਡ। ਸਕੂਟਰੀ ਖੜੀ ਆ ਸਾਈਡ ਤੇ, ਬੋਰਡ ਵਿੱਚ ਮਾਰਿਆ ਚੱਕ ਕੇ।
ਲੈ।
ਬੋਲ।
5 ਮਿੰਟ ਪਹਿਲਾਂ।
ਇੱਕ ਇਲਾਜ ਕਰੇ ਯਾਰ, ਜਿਹੜਾ ਪੁਲਿਸ ਨੂੰ ਫੜਾ ਦੇ।
ਥੱਪੜੇ ਮਾਰਿਆ ਕੁਛ ਨਾ। ਨਾ, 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 ਪੁਲਿਸ ਪਾਲਸ ਕੁਛ ਨਹੀਂ ਕਰਦੀ।
ਪੁਲਿਸ ਕੁਛ ਨਹੀਂ ਕਰਦੀ, ਇਹਨਾਂ ਹਾਂ।
ਇੱਕ ਤਾਂ ਚੋਰ ਨਾ ਫੜਾਓ ਕਦੇ ਪੁਲਿਸ ਨੂੰ, ਜੇ ਚੋਰ ਫਸਦਾ ਹੈ।
ਹਾਂ।
ਇੱਕ ਆਹ ਨਸ਼ੇੜੀ ਨਾ ਫਸਾਓ ਪੁਲਿਸ।
ਇਹਨਾਂ ਤੋਂ ਕੁੱਟੇ।
ਪੁਲਿਸ ਵਾਲੇ ਨੂੰ ਸਮਝ ਲੈ ਤਾਂ ਉਹਨੇ ਸਮਝ ਲੈ ਵੀ ਮੇਰਾ 7000 ਖੋਸ ਕੇ ਲੈ ਗਏ ਸੀ, 2000 ਤੇਰੀ ਜੇਬ ਨੂੰ ਪੁਲਿਸ ਵਾਲਿਆਂ ਨੂੰ ਹੋਰ ਲਾ ਦੇਗਾ, ਉਹਨਾਂ ਤੋਂ ਥੱਪੜ ਲਾ ਕੇ ਨਜ਼ਾਰਾ ਦੇ ਦੇ ਜਿਹੜਾ।
ਹਾਂ, ਸਹੀ ਗੱਲ ਹੈ, ਥੱਪੜ ਜਿੰਨੇ ਲੱਗਣ ਓਨੇ ਥੋੜੇ ਇਹਨਾਂ ਦੇ।
ਉਹਨਾਂ ਨੂੰ ਝੰਡ ਕਰਨੀ ਹੈ ਜੀ ਬਸ, ਉਹ ਤੋਂ ਵੀ ਛੋੜ।
ਸਾਡੇ ਉੱਥੇ ਮਲਕੀਤ ਬੱਲਰੇ ਨੇ ਜ਼ੋਰ ਲਾ ਰੱਖਿਆ ਪਿੰਡ, ਉਹਦੀਆਂ ਕੇਬਲਾਂ ਤਿੰਨ ਵਾਰੀ ਖੁੱਲ੍ਹ ਗਈਆਂ।
ਮਲਕੀਤ ਦੀਆਂ?
ਹਾਂ, ਉੱਥੇ ਲਾ ਲਾ ਵੀ ਉੱਥੇ ਹੀ ਸਾਡੇ ਆਪਣੇ ਖੇਤਾਂ ਕਨੂੰ।
ਜਿੱਦਣ ਕੋਈ ਫਸ ਗਿਆ ਇਸਨੂੰ, उसकी लाश ही मिलेगी, ये भी मैं तो ਦੱਸ ਦੂੰ।
ਹਾਂ।
ਹਾਂ, ਸਹੀ ਗੱਲ।
ਬਸ ਇਹ ਨਹੀਂ ਫਿਰ ਟੰਗਾ।
ਵੱਢੂਗਾ ਬਹੁਤ ਬਾਈ।
ਹਾਂ, ਵੱਢੇਗਾ।
ਆਕਰ ਹੈ ਬਹੁਤ ਆ ਉਹ।
ਮਾਰਦਾ ਨਹੀਂ ਉਹ।
ਉਹਦਾ ਤੋੜੂਗਾ ਕੁਛ ਨਾ ਕੁਛ।
ਨਾ ਤੋੜਾ, ਮੈਂ ਸੇਬ ਵੀ ਸੁੱਤੀ ਹੀ ਕਰਿਆ ਉਹ।
ਹਾਂ, ਸੇਵਾ।
ਆਕਰੀ ਬਹੁਤ ਬਾਈ, ਆਕਰ ਹੈ ਯਾਰ ਤੂੰ।
ਪਿੰਡ ਨਹੀਂ ਆ ਗਈ ਥੀ।
ਉਹ ਮੈਂ ਲੱਗਾ 3 ਦਿਨਾਂ ਦਾ ਰਿਮਾਂਡ ਲੈ ਲੈ ਵੀ 12 ਤੇ 2 ਵਜੇ ਤੱਕ ਕੁੱਟਾਂਗੇ, ਹੁਣ ਘਰੇ ਵਗ ਜਾ।
ਹਾਂ।
ਕਾਰਡ ਲਾਣੇ, ਹੋਰ ਕੁਛ ਖਾਣਾ ਹੈ? ਠੀਕ ਹੈ, ਕੱਲ ਨੂੰ 12 ਵਜੇ ਫਿਰ ਚੱਕ ਲਈਏ।
ਹਾਂ।
3 ਦਿਨ ਕੁੱਟੀ ਜਾਏਂਗੇ, 3 ਦਿਨ।
ਹੈਲੋ।
ਬਾਈ, ਉਹ ਤਾਂ ਬਹੁਤ ਦੁਖੀ ਹੋ ਰਿਹਾ ਯਾਰ, ਇੱਕ ਦਿਨ ਕੇਬਲ ਪਾ ਕੇ ਆਇਆ, ਦੂਜੇ ਦਿਨ ਲੈ ਗਏ। ਅਗਲਾ ਵੀ ਕੀ ਕਰੂਗਾ? ਉਹਨਾਂ ਦੀ ਸਾਲਿਆਂ ਦੀ 500-400 ਦੀ ਵਿਕਦੀ ਆ, ਅਗਲੇ ਦੀ ਹਜ਼ਾਰਾਂ ਦਾ ਨੁਕਸਾਨ ਹੈ।
ਸੋਨੀ ਕੱਪੜੇ ਵਾਲਾ। ਸੋਨੀ ਬੋਲਦਾ ਕੱਪੜੇ ਵਾਲਾ, ਬੱਲਰਿਆਂ ਵਾਲਾ। ਅੱਛਾ, ਅੱਛਾ, ਹੋਰ ਠੀਕ ਹੈ ਬੇਅੰਤ? ਅੱਛਾ, ਅੱਛਾ, ਕੋਈ ਨਾ, ਕਰ ਲੈ, ਕਰ ਲੈ, ਠੀਕ ਹੈ, ਹੋਰ ਠੀਕ ਹੈ। ਇਹ ਬੰਦਾ ਥਾਣੇਦਾਰ ਸੀ ਜਿਹੜਾ ਫੋਨ ਆਇਆ ਸੀ, ਇੰਨਾ ਵਧੀਆ ਬੰਦਾ ਸੀ, ਭੈਣ ਚੋ ਫੇਲ ਹੋ ਗਿਆ ਜਮੀ। ਸਵੇਰੇ ਸ਼ਰਾਬ ਪੀ ਲੈਂਦਾ ਥਾਣੇ ਆਉਣ ਤੋਂ ਪਹਿਲੇ, ਸ਼ਾਮ ਤੱਕ ਸ਼ਰਾਬ ਪੀ ਲੈਂਦਾ। ਹਾਂ, ਜਿਹੜਾ ਰਾਤ ਹੈ। ਹੁਣ ਉਸੇ ਫੋਨ ਤੀ 10 ਵਾਰੀ ਮੈਨੂੰ ਫੋਨ ਕਰਦੇ, ਕਿਹਦਾ ਨੰਬਰ ਹੈ ਇਹ? ਵੀ ਸਾਲਾ ਤੂੰ ਫੀਡ ਕਰ ਲੈ।
ਹਾਂ।
ਮੈਨੂੰ ਕਰੀ ਜਾਂਦਾ ਕਿਹੜੀ ਕਿਹੜੀ।
ਮਲਕੀਤ ਨੇ ਗੱਲ ਇਹ ਹੋ ਗਈ ਵੀ ਜੇ ਮੇਰੇ ਨਾਲ ਕਿ 100% ਨੂੰ 60% ਲੋਕ ਵੀ ਸਾਥ ਦੇਗੇ।
50, 40 ਦਿਨ ਤਾਂ ਵੀ ਕਾਮਯਾਬ ਹੋ।
ਕਿ ਮੈਂ ਬੱਲਰੇ ਬੱਲਰੇ ਮੈਂ ਕੋਕੇ ਲਾ ਦਵਾਂ, ਬੱਲਰੇ ਮੈਂ ਐਂਟਰ ਨਹੀਂ ਹੋਗਾ ਬੰਦਾ।
ਹਾਂ।
ਸਾਡੇ ਸੱਥਾਂ ਚ ਆ ਗਏ ਆ। ਸਕੂਲ ਦੇ ਸਾਡੇ ਸੱਥਾਂ ਬਣੀ ਹੋਏ ਨੇ ਮੰਡੀ ਚ।
ਹਾਂ।
ਕਿਰਪਾਨਾਂ ਲੈ ਕੇ ਭੈਣ ਚੋ ਮਲੰਗ ਜੇ ਘੁੰਮਦੇ ਰਹੇ।
ਉਹ ਕਿਸੇ ਨੇ ਮਾਰ ਦਿਆ ਮਲਕੀਤ ਨੂੰ ਫੋਨ 10 ਕੁ ਵਜੇ ਦੀ ਰਾਤ ਦੇ, ਕਹੇ ਪ੍ਰਧਾਨ ਜੀ, ਉਰੇ ਗੁੰਡੇ ਆ ਰਹੇ ਨੇ। ਕਹੇ ਕਿੱਥੋਂ ਦੇ ਗੁੰਡੇ ਨੇ? ਕਹੇ ਤੁਸੀਂ 2 ਮਿੰਟ ਖੜ੍ਹ ਜਾਓ ਬਸ। ਇਹਨੇ ਜਿਉਂ ਦੱਬੀ ਥਾਰ, ਮੇਰੇ ਸਾਲੇ ਨੂੰ ਸਾਰਿਆਂ ਨੂੰ ਫੜ ਲਿਆ ਉੱਥੇ। ਕਹੇ ਤੁਹਾਡੇ ਸੰਦ ਪਲੰਦ ਧਰ ਦੂੰ ਗੱਡੀ 'ਚ। ਜੇ ਮੁੜ ਕੇ ਉਰੇ ਦੇਖ ਕੇ ਦੇਖ ਲਓ, ਮੁੜ ਕੇ ਤਾਂ 4 ਮਹੀਨੇ, 6 ਮਹੀਨੇ ਹੋ ਗਏ, ਸੱਤਾਂ ਕੋਈ ਬੰਦਾ ਨਹੀਂ ਖੜਦਾ ਰਾਤ ਨੂੰ।
ਬਾਬਰ, ਉਹੀ ਗੱਲ ਹੈ ਯਾਰ ਬਾਈ।
ਉਹ ਫਿਰ ਇਸਕਾ ਸਾਥ ਨਹੀਂ ਦਿੰਦੇ ਰਹੇ, ਲੋਕ ਵੀ ਨਹੀਂ ਘੱਟ ਹੈਗੇ।
ਸਹੀ ਗੱਲ ਹੈ, ਲੋਕ
ਲੋਕ ਵੀ ਚੰਗੇ ਬੰਦੇ।
ਬੇਬੇ, ਮੈਂ ਕਹਿੰਦਾ ਕਿ ਜਮੀ ਮਾੜਾ ਹੈ ਮਲਕੀਤ, ਮੈਂ ਕਹਿੰਦਾ ਮਾੜਾ ਹੈ।
ਹਾਂ, ਸਹੀ ਹਾਂ, ਤੁਹਾਡੇ ਕੰਮ ਤਾਂ ਚੰਗੇ ਕਰਦਾ ਹੈ।
ਵੀ ਗੱਲ। ਸਾਲੋ ਆਪਣਾ ਤਾਂ ਕੰਮ ਚੰਗਾ ਕਰਦਾ ਹੈ। ਫਿਰ
ਜਿਹਦੇ ਨਾਲ ਖੜ ਗਿਆ।
ਮਰ ਜੂਗਾ, ਪਰ ਹਟਦਾ ਨਹੀਂ।
ਯਾਰ, ਇਹ ਗੁੱਡੇ ਨੇ ਆਹ ਕੰਮ ਕਰਿਆ, ਮੇਰੇ ਪਾਪੇ ਵਾਲੇ ਕੰਮ ਮੈਂ ਪੁਲਿਸ ਵਾਲਾ ਦੁਬਾਰੇ ਆ ਜਾਂਦਾ, ਅਧੀਨ ਕਰੀ ਨੇ ਤਾਂ ਕਿਸੇ ਨਾਲ ਵਗ ਗਿਆ, ਉਹਨੂੰ ਕਹੇ ਮੇਰੇ ਪਾਪੇ ਨੂੰ ਕਹਾ ਗੱਡੀ ਕੀ ਚਾਬੀ ਖੋਲ ਕੇ ਟਾਕੀ ਅੰਦਰ ਬੈਠ ਜਾ ਕੇ, ਮੈਨੂੰ ਕਿਤੇ ਥੱਲੇ ਤਾਰ ਦੇ ਯਾਰ, ਮੇਰੀ ਕੋਈ ਇੱਜ਼ਤ ਨਹੀਂ, ਥੱਲੇ ਤਾਰ ਲੇਗਾ। ਉਹਨੂੰ ਕਹਾ ਪਰਚਾ ਬਣਾ ਜਿਹੜਾ ਪੈਸੇ ਹੈਗੇ, ਫੜ ਕੇ ਇੱਕ ਯਾਰ ਪੈਸੇ ਬਹੁਤ ਲੱਗ ਜਾਏ, ਫਿਰ ਵੀ
ਇਹ ਤਾਂ ਦੂਜਾ ਰੱਬ ਹੈ।
ਹਾਂ, ਨਾ, ਇਹ ਤਾਂ ਵਧੀਆ।
ਨਾ, ਜਿਹੜਾ ਸਟੈਂਡ ਲੈ ਗਿਆ ਬੰਦੇ ਕੋਲੋਂ, ਫਿਰ ਤਾਂ ਲੈ ਜਾਂਦਾ ਹੈ।
ਮੇਰੀ ਲੜਾਈ ਪੈ ਗਈ ਮੇਰੇ ਰਿਸ਼ਤੇਦਾਰ ਨਾਲ। ਆਤੀ ਆਪਣੇ ਭਾਈ ਦੇ ਸਹੁਰੇ ਸੰਜੇ ਦੇ। ਚਲੋ ਆਪਾਂ ਨੂੰ ਆਏਂ ਵੀ ਚੱਲ ਵਸਾਣੀ, ਆਪਾਂ ਨੇ ਕਿਹੜਾ ਕੋਈ ਉਹ ਕਰਨਾ ਹੈ।
ਹਾਂ, ਸਹੀ ਗੱਲ।
ਬੇਬੇ, ਸਾਨੇ ਉਹਨਾਂ ਦੇ ਪੈਰੀਂ ਹੱਥ ਵੀ ਲਾਤੇ ਕੁੜੀ ਵਾਲਿਆਂ ਦੇ, ਵੀ ਸਾਨੇ ਕੁੜੀ ਵਸਾਣੀ।
ਨੰਬਰ ਤਾਂ ਇਹੀ ਹੈ ਜੀ, ਨੰਬਰ ਤਾਂ ਸਾਰੇ ਲਾ ਲਏ ਉਹਨਾਂ ਦੇ।
ਲੈ ਲੈ ਜੀ।
ਦਿਖਾ ਦਿਓ ਜਵਾਕ।
75280 10255 ਲੈ ਕੇ ਆਈ।
ਹਾਂ, ਹਾਂ।
ਇਹ ਕੱਪੜੇ ਦੇ। ਇਹਦੇ ਰੰਗ ਲਾ। ਲੈ ਪਹਿਲਾਂ ਕੁੜਤੇ ਮੈਂ ਦਿਖਾ ਵਧੀਆ ਵਾਲੇ ਚਿੱਟੇ।
ਇਹ ਤੜਕੀ ਮਸਾਲਾ ਫੂਕ ਦਿੰਦੀਆਂ ਨੇ 8 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਫੂਕਣਾ ਹੁੰਦਾ। ਉਦੋਂ ਬਾਅਦ ਸੌਂ ਜਾਂਦੀਆਂ ਨੇ, ਰੋਟੀਆਂ ਖਾਧੀਆਂ ਆਪਦਾ, ਚੱਲ ਬਾਈ। ਉਹ ਤੜਕੀ ਸੀ 7 ਵਜੇ ਮੰਡ ਜਾਂਦੀਆਂ ਨੇ ਕਰਨਾ, ਉਹੀ ਗੱਲ ਹੈ, ਫਿਰ ਮੁੜ ਕੇ ਕਰਦੀਆਂ ਨਹੀਂ ਨਾ ਚੱਕ ਪਤਾ ਲੱਗੇ ਵੀ ਫੋਨ ਕਿੱਥੇ ਪਿਆ, ਵੱਜਦਾ ਕਿ ਨਾ ਵੱਜਦਾ। ਹਾਂ, ਹੋਰ ਬਾਈ ਹੁਣ ਸੁੱਤੀਆਂ ਪਈਆਂ ਹੋਣੀਆਂ ਵੀ ਹੁਣ ਚਾਹੇ ਵੱਜੋ ਚਾਹੇ ਰਹੋ, ਹੁਣ 2-2:30 ਵਜੇ ਜਵਾਕ ਆਣਗੇ, ਉਦੋਂ ਚੱਕੂ। ਹਾਂ।
ਹਾਂ, ਫਿਰ ਪੰਜ ਤਾਂ ਮਿਲੇਗਾ, ਘੱਟ ਤਾਂ ਮਿਲਦਾ ਨਹੀਂ, ਆਪਣੇ ਘੱਟ ਮਿਲਦਾ।
ਲੈਣਾ ਕਿਹਦੇ ਵਾਸਤੇ ਆ? ਉਹਨੇ ਉਹਨੂੰ ਹੀ ਕਰਿਆ ਤੇ।
ਇਨ ਫੈਂਡੀ ਲਾ ਦੇ।
ਉਹਦੀ ਕੁੜੀ ਨੂੰ ਲੈਣਾ ਹੈ।
ਫਿਰ ਉਹਨੇ ਸੁਖਜਿੰਦਰ ਨੇ ਨਹੀਂ ਚੱਕਿਆ।
ਇਨ ਫੈਂਡੀ ਲਾਈ ਚਲੀ ਵੀ ਨਹੀਂ। ਇੱਕ ਜਾਮਨੀ ਰੰਗ ਇਹਦਾ, ਇੱਕ ਰੈੱਡ ਹੈ, ਇੱਕ ਮਹਿਰੂਨ ਹੈ, ਇੱਕ ਮਰਜੈਂਟਾ ਹੈ। ਆ ਲੈ ਲਓ, ਇੱਕੋ ਕੱਪੜਾ ਸੇਮ, ਜਿਹੜਾ ਮਰਜ਼ੀ ਲੈ ਲਓ ਬਸ। ਜਿਹੜਾ ਸੋਹਣੇ ਲੈਣ, ਦੋਵਾਂ ਦੀ ਗਾਰੰਟੀ ਫੁੱਲ ਹੈ। ਲਓ, ਕੋਈ ਨਹੀਂ ਕਰ ਲਓ, ਕੋਈ ਗੱਲ ਨਹੀਂ। ਕੱਪੜਾ ਬਹੁਤ ਵਧੀਆ ਹੈ, ਹੁਣ ਦਿੱਤੇ ਨੇ ਜਿਹੜਾ ਉਹੀ ਹੈ ਇਹ। ਦੋ
ਮਹਿੰਦੀ ਨਹੀਂ ਆਇਆ ਨਾ।
ਰੰਗ ਤਾਂ ਮਿਲ ਜੂ ਜਿਹੜਾ ਮਰਜ਼ੀ ਕਰੋ। ਰੰਗਾਂ ਦੀ ਕੋਈ ਗੱਲ ਨਹੀਂ। ਇੱਕ ਨਵਾਂ ਜਾਮਣੀ ਜਿਹਾ ਹੈ, ਕਿੰਨੀ ਡਾਰਕ।
ਪੰਜ ਕਰੇਗਾ, ਪੰਜ ਪੰਜ ਕਰ।
ਕਰ ਦੋ, ਕਰ ਦੋ, ਜੇ ਮਾੜਾ ਮੋਟਾ ਵਾਧੂ ਦੇ ਦੋ, ਕੋਈ ਗੱਲ ਨਹੀਂ।
ਹਿੰਦੀ ਇੱਕ ਜਾਮਣੀ ਪਿਆ ਤਾਂ ਹੈਗਾ 2 ਨੰਬਰ ਦੇ ਸਾਨੂੰ। ਉਹੀ ਹੈ, ਉਹੀ ਜਾਮਣੀ, ਪਹਿਲੇ ਪਾਸੇ ਲੱਗ ਰਿਹਾ। ਉਹ ਜਾਮਣੀ ਪਿਆ ਹੈ।
ਲਓ ਜੀ, ਲਓ।
ਇਨਫੈਂਟੀ ਲਿਖਿਆ ਪਿਆ ਇਹਨੂੰ ਮੈਂ ਚੱਪੀ ਮਾਰੀ।